ਹੁੰਦਾ। ਆਪਾਂ ਮੌਕੇ ਮੁਤਾਬਕ ਜਿਹੜਾ ਵੀ ਉਹਨਾਂ ਦਾ ਬਣਦਾ ਵਾ ਅਫੈਂਸ ਦੇ ਮੁਤੱਲਕ ਚਲਾਨ ਕਰੀਦੇ ਆ। ਏਡੀਸੀਪੀ ਟ੍ਰੈਫਿਕ ਸਾਹਿਬ ਵੱਲੋਂ ਸਾਰੀਆਂ ਟੀਮਾਂ ਲੈ ਕੇ ਅਸੀਂ ਜਿੰਨੀ ਵੀ ਨਜਾਇਜ਼ ਰੇਹੜੀਆਂ, ਅਕਰੋਚਮੈਂਟਾਂ ਸਾਫ਼ ਕਰਾਈਆਂ ਸੀ। ਆਪਣਾ E-rikshaw ਵੇਚਣਗੇ, ਉਹਦੀ ਪ੍ਰੋਪਰ ਆਨਲਾਈਨ ਕਰਕੇ ਨੰਬਰ ਪਲੇਟ ਕਰਾ ਕੇ ਦੇਣਗੇ। E-rikshaw ਦੇ ਜਿਹੜਾ ਸਰਕਾਰੀ ਨੰਬਰ ਹੈ, ਨੰਬਰ ਪਲੇਟ ਆਨਲਾਈਨ ਕਰਾ ਕੇ ਦੇਣ ਔਰ ਜਿਹਨੂੰ ਵੀ ਦੇਣ, ਉਹਦੇ ਕੋਲ ਪ੍ਰੋਪਰ ਲਾਇਸੈਂਸ ਹੋਵੇ, ਵਰਦੀ ਉਹਨੇ ਪਾਈ ਹੋਵੇ।
ਪਿਛਲੇ ਕਈ ਦਿਨਾਂ ਤੋਂ ਲਗਾਤਾਰ ਟ੍ਰੈਫਿਕ ਪੁਲਿਸ ਦੇ ਵੱਲੋਂ ਜਿਹੜੀ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ, ਤਾਂ ਹਰ ਇੱਕ ਚੌਂਕ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ, ਤਾਂ ਲਗਾਤਾਰ ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ ਅਸੀਂ ਗੋਲ ਬਾਗ ਚੌਂਕ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਪੁਲਿਸ ਦੇ ਵੱਲੋਂ ਨਾਕਾ ਲਗਾਇਆ ਗਿਆ। ਤਾਂ ਗੱਲਬਾਤ ਵੀ ਕਰਦੇ ਹਾਂ, ਸਾਡੇ ਨਾਲ ਨੇ ਇੰਸਪੈਕਟਰ ਅਮਰਜੀਤ ਸਿੰਘ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜਦੋਂ ਵੀ ਕਿਸੇ ਨੂੰ ਰੋਕਦੇ ਹੋ ਤਾਂ ਕੀ ਕਹਿੰਦਾ ਜੀ ਪਹਿਲਾਂ ਉਹ ਤੁਹਾਨੂੰ?
ਕਹਿੰਦਾ ਜੀ ਇਹ ਤਾਂ ਨਹੀਂ, ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਤੇ ਸਾਡੇ ਮਾਨਯੋਗ ਏਡੀਸੀਪੀ ਟ੍ਰੈਫਿਕ ਮੈਮ ਅਮਨਦੀਪ, ਇਹਨਾਂ ਵੱਲੋਂ ਸਖਤ ਹਦਾਇਤਾਂ ਜੀ। ਇਹਨਾਂ ਦੇ ਸਖਤ ਹਦਾਇਤਾਂ ਨੇ, ਅਸੀਂ ਨਾਕਾਬੰਦੀ ਕਰਦੇ ਹਾਂ ਜੀ, ਪ੍ਰੋਪਰ ਚੈਕਿੰਗ ਕਰੀਦੀ ਆ, ਮਾੜੇ ਅਨਸਰਾਂ ਦਾ ਵੀ ਪਤਾ ਲੱਗਦਾ। ਇਹ ਜਿੰਨਾ ਕਿ ਵਿਦਆਊਟ ਪੇਪਰ ਆ, ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਦੇ ਚਲਾਨ ਕਰਦੇ ਪਏ ਆ, ਤੁਹਾਡੇ ਸਾਹਮਣੇ ਕਰ ਰਹੇ ਆ।
ਤਾਂ ਬਿਲਕੁਲ ਜਦੋਂ ਤੁਸੀਂ ਚਲਾਨ ਕਰਦੇ ਹੋ ਤਾਂ ਨੌਜਵਾਨ ਆ ਕੇ ਆਪਣੇ ਕਾਗਜ਼ ਨਹੀਂ ਦਿੰਦੇ, ਪਹਿਲਾਂ ਹੀ ਕਹਿੰਦੇ ਨੇ ਕਿ ਫੋਨ ਤੇ ਗੱਲ ਕੀਤੀ ਜਾਵੇ ਜੀ।
ਤੇ ਜੀ ਫੋਨ ਤੇ ਗੱਲ ਨਹੀਂ ਮੈਂ ਕਰਦਾ, ਮੈਂ ਉਹਨਾਂ ਨੂੰ ਕਹਿੰਦਾ ਨਾ ਵੀ ਜਿਹੜੀ ਕਾਕੇ ਤੁਹਾਨੂੰ ਰੋਕਿਆ ਵਾ, ਜਿਹੜੀ ਚੀਜ਼ ਘੱਟ ਆ ਦਿਖਾਓ, ਆਪਣੇ ਪੇਪਰ ਦਿਖਾਓ। ਜਿਨ੍ਹਾਂ ਦੇ ਪੇਪਰ ਪੂਰੇ ਹੁੰਦੇ ਉਹਨਾਂ ਨੂੰ ਆਪਾਂ ਜਾਣ ਦੇਈਦਾ।
ਲੱਗਦਾ ਕਿ ਨੌਜਵਾਨਾਂ ਦੇ ਵੱਲੋਂ ਜਿਹੜੇ ਆਪਣੇ ਕਾਗਜ਼ ਨੇ ਉਹ ਪੂਰੇ ਨਹੀਂ ਰੱਖੇ ਜਾਂਦੇ ਜੀ ਗੱਡੀ ਦੇ ਵਿੱਚ?
ਤੇ ਕੁਛ ਕੁ ਹੈਗੇ ਆ, ਬਾਕੀ ਤਕਰੀਬਨ ਪੂਰੇ ਰੱਖਦੇ ਆ ਜੀ ਕਾਗਜ਼।
ਜ਼ਿਆਦਾਤਰ ਸਰ ਅਸੀਂ ਦੇਖਦੇ ਹਾਂ, ਜਦੋਂ ਵੀ ਅਸੀਂ ਨਾਕੇ ਤੇ ਇੰਟਰਵਿਊ ਕਰਨ ਦੇ ਲਈ ਜਾਂਦੇ ਹਾਂ, ਨੌਜਵਾਨਾਂ ਦੇ ਕੋਲੋਂ ਪਹਿਲੀ ਗੱਲ ਤੇ ਲਾਇਸੈਂਸ ਹੀ ਨਹੀਂ ਹੁੰਦਾ ਜੀ ਆਪਣਾ।
ਇਹ ਜੀ ਹੁਣ ਤਾਂ ਇਹ ਤਾਂ ਗੱਲ ਹੈਗੀ, ਕਾਫੀ ਲੋਕ ਆ ਜਿਨ੍ਹਾਂ ਕੋਲ ਨਹੀਂ ਹੁੰਦਾ। ਆਪਾਂ ਮੌਕੇ ਮੁਤਾਬਕ ਜਿਹੜਾ ਵੀ ਉਹਨਾਂ ਦਾ ਬਣਦਾ ਵਾ ਅਫੈਂਸ ਦੇ ਮੁਤੱਲਕ ਚਲਾਨ ਕਰੀਦੇ ਆ। ਤੇ ਅੱਗੇ ਨਾਲੋਂ ਲੋਕ ਕਾਫੀ ਸਮਝਦਾਰ ਹੋ ਰਹੇ ਨੇ, ਅੱਗੇ ਅੱਗੇ ਹੋ ਰਹੇ ਨੇ। ਜਦੋਂ ਦਾ ਸਾਡਾ ਈ ਚਲਾਨ ਆਇਆ, ਉਹ ਲੋਕ ਇਹ ਚੀਜ਼ ਉਹਨਾਂ ਨੂੰ ਸਮਝ ਆ ਚੁੱਕੀ ਆ ਵੀ ਇਹ ਜਿਹੜੀ ਆ ਈ ਚਲਾਨ, ਇਹਦੀ ਆਨਲਾਈਨ ਪੇਮੈਂਟ ਕਰਨੀ ਹੀ ਪੈਣੀ ਆ, ਚਾਹੇ ਕੁਛ ਵੀ ਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਜਦੋਂ ਨੌਜਵਾਨ ਤੁਹਾਡੇ ਕੋਲ ਪਹੁੰਚਦੇ ਨੇ ਇੱਥੇ, ਤਾਂ ਤੁਹਾਡੇ ਵੱਲੋਂ ਕੀ ਸਮਝਾਇਆ ਜਾਂਦਾ ਜੀ ਉਹਨਾਂ ਨੌਜਵਾਨਾਂ ਨੂੰ?
ਬਿਲਕੁਲ ਜੀ, ਮੈਂ ਚਲਾਨ ਦੇ ਨਾਲ ਨਾਲ ਉਹਨਾਂ ਨੂੰ ਟ੍ਰੈਫਿਕ ਨਿਯਮਾਂ ਦੀ ਪੂਰੀ ਜਾਣਕਾਰੀ ਦਿੰਦਾ, ਚਲਾਨ ਵੀ ਕਰੀਦਾ, ਉਹਨਾਂ ਨੂੰ ਪ੍ਰੋਪਰ ਗਾਈਡਲਾਈਨਸ ਦੇਈਦੀ ਟ੍ਰੈਫਿਕ ਦੀ ਵੀ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰੋ, ਤੁਸੀਂ ਇੱਕ ਕੀਮਤੀ ਆ ਜਾਨ ਤੁਹਾਡੀ ਬਹੁਤ ਹੈ, ਤੁਹਾਡਾ ਪਰਿਵਾਰ ਘਰੇ ਉਡੀਕ ਕਰ ਰਿਹਾ ਔਰ ਕਾਫੀ ਫਰਕ ਪੈਂਦਾ ਜੀ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਰੇਹੜੀਆਂ ਬਹੁਤ ਜ਼ਿਆਦੀਆਂ ਵੱਧਦੀਆਂ ਜਾ ਰਹੀਆਂ ਨੇ। ਹਾਥੀ ਗੇਟ ਤੋਂ ਲੈ ਕੇ ਹਾਲ ਗੇਟ ਆਉਣ ਵਾਲੇ ਰਾਸਤੇ ਦੇ ਵਿੱਚ ਸ਼ਾਮ ਨੂੰ ਬਹੁਤ ਸਾਰਾ ਟ੍ਰੈਫਿਕ ਜਿਹੜਾ ਜਾਮ ਹੋ ਜਾਂਦਾ ਹੈ। ਕਾਰਨ ਕੀ ਸਮਝਦੇ ਹੋ, ਕਿਉਂ ਰੇਹੜੀਆਂ ਇੰਨੀਆਂ ਜ਼ਿਆਦੀਆਂ ਵੱਧਦੀਆਂ ਜਾ ਰਹੀਆਂ ਨੇ ਜੀ?
ਤੋ ਜੀ, ਅਸੀਂ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੀ ਹੋਣਾ ਜੀ, ਤੁਸੀਂ ਆਪ ਹੀ ਇੰਟਰਵਿਊ ਕੀਤੀ ਸੀ। ਸਾਡੀ ਸਾਰੀ ਟੀਮ, ਮੈਡਮ ADCP traffic ਸਾਹਿਬ ਵੱਲੋਂ ਸਾਰੀਆਂ ਟੀਮਾਂ ਲੈ ਕੇ ਅਸੀਂ ਜਿੰਨੀ ਵੀ ਨਜਾਇਜ਼ ਰੇਹੜੀਆਂ, ਅਕਰੋਚਮੈਂਟਾਂ ਸਾਫ਼ ਕਰਾਈਆਂ ਸੀ ਔਰ ਇਹ ਹਾਲ ਬਾਜ਼ਾਰ ਦੇ ਅੰਦਰ ਵੀ, ਸਿਕੰਦਰੀ ਗੇਟ ਆ, ਬਾਹਰ ਸਾਰੇ ਕਰਾਇਆ ਸੀ ਔਰ ਇਹ ਚੱਲਦਾ ਰਹੇਗਾ ਜੀ ਆਪਰੇਸ਼ਨ ਕਲੀਨ।
ਤੁਹਾਡੇ ਵੱਲੋਂ ਆਪਰੇਸ਼ਨ ਤੇ ਚਲਾਇਆ ਜਾਂਦਾ, ਪਰ ਰੇਹੜੀਆਂ ਵਾਲੇ ਨਹੀਂ ਸੁਧਰਦੇ ਜੀ, ਉਹ ਫੇਰ ਉਸੇ ਜਗ੍ਹਾ ਤੇ ਆਪਣੀ ਰੇਹੜੀ ਲਗਾ ਦਿੰਦੇ ਨੇ।
ਨਹੀਂ ਜੀ, ਹੁਣ ਤਾਂ ਫਰਕ ਆ, ਦੇਖੋ ਅੱਗੇ ਨੂੰ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਜਿਹੜੇ ਨੌਜਵਾਨਾਂ ਦੇ ਚਲਾਨ ਤਾਂ ਕੀਤੇ ਜਾ ਰਹੇ ਨੇ, ਨਾਲ ਦੇ ਨਾਲ ਜਿਹੜੇ E-rikshaw ਜਿਹੜੇ ਬਹੁਤ ਜ਼ਿਆਦਾ ਲਗਾਤਾਰ amritsar ਦੇ ਵਿੱਚ ਵੱਧਦੇ ਜਾ ਰਹੇ ਨੇ, ਉਹਨਾਂ ਦੀ ਚਲਾਨਿੰਗ ਦੀ ਸ਼ੁਰੂਆਤ ਕਦੋਂ ਕੀਤੀ ਜਾ ਰਹੀ ਹੈ ਜੀ amritsar ਦੇ ਵਿੱਚ?
ਵੇਖੋ ਜੀ, ਪਹਿਲਾਂ ਤਾਂ E-rikshaw ਵਾਲੇ ਜਿਹੜੇ ਮਾਲਕ ਗੱਡੀਆਂ ਵੇਚਦੇ, ਉਹਨਾਂ ਨੂੰ ਸਪਸ਼ਟ ਤੌਰ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਹੁਕਮ ਹੋਇਆ ਕਿ ਉਹ ਕੋਈ ਵੀ ਜਿਹੜੀ ਆਪਣਾ E-rikshaw ਵੇਚਣਗੇ, ਉਹਦੀ ਪ੍ਰੋਪਰ ਆਨਲਾਈਨ ਕਰਕੇ ਨੰਬਰ ਪਲੇਟ ਕਰਾ ਕੇ ਦੇਣਗੇ। ਔਰ ਤੁਸੀਂ ਦੇਖਿਆ ਹੋਣਾ ਸਾਡੇ ਟ੍ਰੈਫਿਕ ਪੁਲਿਸ ਲਾਈਨ 'ਚ ਪਹਿਲਾਂ ਵੀ ਪਿਛਲੇ ਸਾਲ ਨੰਬਰ ਲੱਗਦੇ ਆ, ਨਵੀਂ ਨੰਬਰ ਲੱਗਦਾ ਉਹਦਾ ਪ੍ਰੋਪਰ, ਜਿਹਦਾ E-rikshaw ਮਾਲਕ ਹੈ ਉਹਦਾ ਪੂਰਾ ਪ੍ਰੋਪਰ ਉਹਦਾ ਸਾਰਾ ਬਾਇਓਡਾਟਾ ਰੱਖਿਆ ਗਿਆ ਔਰ ਜਿਹੜਾ ਗਲਤੀ ਕਰਦਾ ਉਹਨੂੰ ਬਾਉਂਡ ਵੀ ਕਰੀਦਾ ਜੀ।
ਤਾਂ ਸਰ, ਜੇਕਰ ਗੱਲ ਕਰੀਏ, ਜਿਹੜੇ ਸਟਿੱਕਰ ਲਗਾਏ ਗਏ ਨੇ, ਉਹਦੇ ਵਿੱਚ ਬਹੁਤ ਸਾਰੇ ਲਾਲ ਸਟਿੱਕਰ ਵੀ ਲਗਾਏ ਗਏ ਨੇ, ਜਿਨ੍ਹਾਂ ਦੇ ਕੋਲ ਕਾਗਜ਼ ਨਹੀਂ ਆ, ਉਹਨਾਂ ਦੇ ਚਲਾਨ ਕਿਉਂ ਨਹੀਂ ਕੀਤਾ ਜਾ ਰਿਹਾ ਜੀ?
ਕਰਦੇ ਆ ਜੀ, ਜਿਹੜਾ ਈ ਰਿਕਸ਼ੇ ਵਾਲਾ ਗਲਤੀ ਕਰਦਾ ਇੰਪਾਊਂਡ ਕਰੀਦਾ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਸ਼ੁਰੂਆਤ ਕੀਤੀ ਜਾ ਰਹੀ ਹੈ ਜੀ amritsar ਪੁਲਿਸ ਦੇ ਵੱਲੋਂ?
ਇਹ ਡੇਲੀ ਸਾਡਾ ਅਭਿਆਨ ਚੱਲਣ ਡਿਆ ਜੀ। ਜਿਹੜਾ ਗਲਤੀ ਕਰਦਾ ਚਾਹੇ ਕੋਈ ਵੀ, ਉਹਨਾਂ ਦਾ ਚਲਾਨ ਕਰੀਦਾ ਜੀ। ਬਾਕੀ ਉਹਨਾਂ ਨੂੰ ਸਮਝਾਈਦਾ ਵੀ ਪ੍ਰੋਪਰ ਚਲਾਨ ਵੀ ਕਰੀਦਾ, ਉਹਨਾਂ ਨੂੰ ਗਾਈਡਲਾਈਨਸ ਵੀ ਦੇਈਦੀ ਆ। ਕਈਆਂ ਨੂੰ ਨਹੀਂ ਪਤਾ ਹੁੰਦਾ, ਕੋਈ ਜਿੱਦਾਂ ਬਾਹਰੋਂ ਆ ਜਾਂਦਾ, ਉਹ ਇੱਕ ਮੈਪ ਦੇ ਨਾਲ ਤੁਰਿਆ ਜਾਂਦਾ, ਗਲਤ ਪਾਸੇ ਜਾਂਦਾ, ਉਹਦਾ ਉਹਨਾਂ ਨੂੰ ਪ੍ਰੋਪਰ ਗਾਈਡ ਕਰੀਦਾ ਵੀ ਤੁਸੀਂ ਗਲਤ ਆ ਰਹੇ ਹੋ, ਇਹਦਾ ਆਹ ਮਤਲਬ ਆ।
ਤਾਂ ਸਰ, ਤੁਹਾਡੇ ਕੋਲ ਕਿੰਨੇ ਕੁ ਜਿਹੜੇ E-rikshaw ਵਾਲੇ ਪਹੁੰਚੇ ਨੇ ਜਿਨ੍ਹਾਂ ਨੇ ਗਲਤੀ ਕੀਤੀ ਆ ਜੀ ਹੁਣ ਤੱਕ?
ਇੱਥੇ ਕਾਫੀ ਚਲਾਨ ਪਿਛਲੇ ਦਿਨਾਂ 'ਚ ਵੀ ਕੀਤੇ ਆ, ਹੁਣ ਵੀ ਆਪਾਂ ਆਪਰੇਸ਼ਨ ਕੀਤਾ, ਕਲੀਨ ਕੀਤਾ ਸੀ ਸਾਰੇ। ਜਿਹੜਾ ਵੀ ਗਲਤੀ ਕਰਦਾ E-rikshaw ਵਾਲਾ, ਜਿਹੜਾ ਚੌਂਕ 'ਚ ਲਾਉਂਦਾ, ਉਹਦੇ ਬੰਦ ਕਰਾਂਗੇ ਜੀ।
E-rikshaw ਵਾਲਿਆਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਆ ਜੀ?
ਵੇਖੋ ਜੀ, ਮੇਰੇ E-rikshaw ਵਾਲਿਆਂ ਨੂੰ ਮੈਸੇਜ ਆ, ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਮੈਸੇਜ ਆ ਵੀ ਆਪਣਾ ਜਿਹੜਾ ਪ੍ਰੋਪਰ ਉਹਨਾਂ E-rikshaw ਦੇ ਜਿਹੜਾ ਸਰਕਾਰੀ ਨੰਬਰ ਹੈ, ਨੰਬਰ ਪਲੇਟ ਆਨਲਾਈਨ ਕਰਾ ਕੇ ਦੇਣ ਔਰ ਜਿਹਨੂੰ ਵੀ ਦੇਣ ਉਹਦੇ ਕੋਲ ਪ੍ਰੋਪਰ ਲਾਇਸੈਂਸ ਹੋਵੇ, ਵਰਦੀ ਉਹਨੇ ਪਾਈ ਹੋਵੇ ਔਰ ਉਹ ਨਸ਼ਾ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਨਾ ਕਰਦਾ ਹੋਵੇ।
ਸਰ, ਤੁਹਾਡੇ ਵੱਲੋਂ ਵਰਦੀ ਦੀ ਗੱਲ ਕੀਤੀ ਗਈ ਹੈ, ਅਕਸਰ ਅਸੀਂ ਦੇਖਦੇ ਹਾਂ ਬਹੁਤ ਘੱਟ ਜਿਹੜੇ ਨੌਜਵਾਨ ਨੇ ਉਹ ਵਰਦੀ ਦੇ ਵਿੱਚ ਦਿਖਾਈ ਦੇ ਰਹੇ ਨੇ ਜੀ।
ਨਹੀਂ, ਤੁਸੀਂ ਦੇਖੋ ਹਾਲ ਬਾਜ਼ਾਰ ਦੇ ਅੰਦਰ ਪਰਲੇ ਪਾਸੇ ਦਰਬਾਰ ਸਾਹਿਬ ਸਾਈਡ ਅਸੀਂ ਜਿਹੜਾ ਸ਼ੁਰੂ ਕੀਤੀ ਮੁਹਿੰਮ, ਇਹਨੇ ਕਾਫੀ ਲੋਕ ਆਪਣੇ E-rikshaw ਵਾਲੇ ਜਾਂ ਆਟੋ ਵਾਲੇ ਵਰਦੀ ਪਾ ਰਹੇ ਆ। ਉਹਨਾਂ ਦੇ ਪ੍ਰੋਪਰ ਕਾਰਡ ਬਣਦੇ, ਉਹਨਾਂ ਦੇ ਫੋਨ ਨੰਬਰ ਲਿਖਿਆ ਜਾਂਦਾ।
ਆਪਣੀ ਜਥੇਬੰਦੀ ਵੀ ਲਿਖੀ ਹੈ ਜੀ।
ਸਾਰਾ ਲਿਖਿਆ ਜੀ ਉਹਨਾਂ ਨੇ ਤੇ ਉਹ ਵਰਦੀ ਪਾ ਰਹੇ ਆ। ਇਹਨੂੰ ਥੋੜਾ ਹੋ ਜਾਊਗਾ ਜੀ, ਥੋੜਾ ਸਮੇਂ ਲੱਗਦਾ।
ਲੱਗਦਾ ਕਿ ਹੋਰ ਸਖਤੀ ਕਰਨ ਦੀ ਲੋੜ ਹੈ ਜੀ?
ਸਖਤੀ ਤੇ ਚੱਲਦੀ ਪਈ ਹੈ ਜੀ, ਹੋਰ ਜੇ ਲੋੜ ਪਈ ਤੇ ਹੋਰ ਕਰਾਂਗੇ ਜੀ।
ਠੀਕ ਹੈ ਜੀ। ਆ ਤੁਸੀਂ ਵੇਖਿਆ ਕਿ ਇੰਸਪੈਕਟਰ ਅਮਰਜੀਤ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੀਆਂ ਰੇਹੜੀਆਂ ਨਜਾਇਜ਼ ਤੌਰ ਤੇ ਨੌਜਵਾਨਾਂ ਦੇ ਵੱਲੋਂ ਸੜਕ ਦੇ ਵਿੱਚ ਰੋਕ ਦਿੱਤੀਆਂ ਜਾਂਦੀਆਂ ਨੇ, ਜਿਸ ਕਰਕੇ ਲਗਾਤਾਰ ਟ੍ਰੈਫਿਕ ਜਾਮ ਹੁੰਦਾ, ਤਾਂ ਉਹਦੇ ਉੱਪਰ ਪਿਛਲੇ ਦਿਨੀ ਹੀ ਜਿਹੜੀ ਕਾਰਵਾਈ ਆ ਉਹ ਕੀਤੀ ਗਈ ਆ। ਤਾਂ ਨਾਲ ਦੇ ਨਾਲ ਜਿਹੜੇ E-rikshaw ਚਲਾਉਣ ਵਾਲੇ ਨੌਜਵਾਨ ਨੇ, ਉਹਨਾਂ ਨੂੰ ਹਦਾਇਤ ਵੀ ਜਾਰੀ ਕੀਤੀ ਗਈ ਆ ਕਿ ਉਹ ਆਪਣੀ ਜਿਹੜੀ ਵਰਦੀ ਆ ਉਹ ਪੂਰੀ ਪ੍ਰੋਪਰ ਪਾਉਣ, ਤਾਂ ਨਾਲ ਦੇ ਨਾਲ ਜਿਹੜੇ ਆਪਣੇ ਕਾਗਜ਼ ਨੇ ਪੂਰੇ ਰੱਖਣ। ਜੇਕਰ ਕੋਈ ਵੀ ਗਲਤੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਤਾਂ ਨਾਲ ਦੇ ਨਾਲ ਹੀ ਪੁਲਿਸ ਦੇ ਵੱਲੋਂ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.